ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋਂ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋਂ, ਐਡਰੈਸ ਇੱਕ ਵਾਰੀ ਇਸ ਨਗਰ ਦਾ ਜਿਹੜਾ ਉਹ ਨੋਟ ਕਰ ਲਿਓ। ਪਿੰਡ ਚੋਟੀਆਂ ਆ ਗਿਆ ਸੱਜਣੋਂ, ਜ਼ਿਲ੍ਹਾ ਮੋਗਾ ਤੇ ਨੇੜੇ ਫਤਿਹਗੜ੍ਹ ਪੰਜਤੂਰ ਆ ਜਾਂਦਾ ਸੱਜਣੋਂ। ਧਰਮਕੋਟ, ਈਸੇ ਖਾਂ, ਕੋਟ ਲੋਹੀਆਂ ਇਹਦੇ ਆਂਢ ਗੁਆਂਢ। ਤੇ ਸੋਨੂ ਨੂੰ ਮਿਲਾਵਾਂਗੇ ਤੁਹਾਨੂੰ ਅੱਜ ਅੱਠ ਐਨੀਮਲਾਂ ਨਾਲ। ਅੱਠ ਝੋਟੀਆਂ ਮਈਆਂ ਇਸ ਘਰੇ ਵਿਕਰੀ ਵਾਲੀਆਂ ਆ। ਇੱਕ ਰੰਗ ਕਾਲੀ ਝੋਟੀ, ਇਹ ਤੋਂ ਸ਼ੁਰੂ ਕਰ ਲਾਂਗੇ, ਉਸ ਤੋਂ ਬਾਅਦ ਤੁਹਾਨੂੰ ਮੀਣੀ ਵਿਖਾ ਦਿਆਂਗੇ, ਫੇਰ ਇੱਕ ਨਿੱਕੇ ਨਿੱਕੇ ਸਿੰਗ ਦੀ, ਤੇ ਉਦੋਂ ਬਾਅਦ ਫੇਰ ਇੱਕ ਮੰਨ ਲਓ ਦੂਜਾ ਜਾਂ ਤੀਜਾ ਸੂਆ, ਬੜਾ ਚੰਗਾ ਲੇਵਾ ਭਾਂਡਾ। ਇੱਕ ਆਹ ਬੰਨੀ ਬੈਠਾ ਬੜੀ ਜਾਨਦਾਰ ਤੇ ਸ਼ਾਨਦਾਰ ਮੈਂਹ, ਵੇਖਿਓ ਕੀ ਕਹਿਣੇ, ਲੇਵਾ ਭਾਂਡਾ ਲੱਗਾ ਕਰਮਾਂ ਵਾਲੀ ਨੂੰ। ਉਦੋਂ ਬਾਅਦ ਇੱਕ ਆਹ ਝੋਟੀ ਆ ਗਈ, ਫੇਰ ਇੱਕ ਝੋਟੀ ਆ ਗਈ। ਅੱਠ ਐਨੀਮਲ ਇਸ ਘਰੇ ਵਿਕਰੀ ਵਾਲੇ ਆ ਸੱਜਣੋ। ਇਹਨਾਂ ਸਾਰਿਆਂ ਦਾ ਲੇਖਾ ਜੋਖਾ ਲੈ ਕੇ ਤੁਹਾਡੇ ਨਾਲ ਸਾਂਝਾ ਕਰਦੇ ਸੋਨੂ ਤੋਂ। ਜਿਹੜਾ ਪਸ਼ੂ ਪਸੰਦ ਆ ਗਿਆ, ਤਸੱਲੀ ਕਰਕੇ ਖਰੀਦਦਾਰੀ ਕਰ ਲਿਓ ਵੀ ਤੁਹਾਡਾ ਵੱਡਾ ਧੰਨਵਾਦ। ਆਜੋ ਲਈਏ ਜਾਣਕਾਰੀ, ਜੁੜਿਓ ਐਂਡ ਤੱਕ, ਕੱਲੇ ਕੱਲੇ ਦੀ ਡਿਟੇਲ ਕਰਦੇ ਸਾਂਝੀ। ਨਿੱਕਾ ਨਿੱਕਾ ਕਲਿੱਪ ਮੀਣੀ ਦਾ, ਸੋਹਣੀ ਝੋਟੀ ਆ। ਬਾਕੀ ਕਿੰਨਾ ਦੁੱਧ, ਕਿੰਨੇ ਦਿਨਾਂ ਦੀ ਸੂਈ, ਇਹਦੀਆਂ ਜਿਹੜੀਆਂ ਗੱਲਾਂ ਬਾਤਾਂ ਆਪਾਂ ਮਾਲਕਾਂ ਤੋਂ ਕਨਫਰਮ ਕਰਾਂਗੇ। ਇੰਨਾ ਪਿਆਰ ਸਤਿਕਾਰ ਦੇਣ ਲਈ ਤੁਹਾਡੇ ਦਿਲੋਂ ਰਿਣੀ ਤੇ ਧੰਨਵਾਦੀ। ਆਜੋ ਲਈਏ ਜਾਣਕਾਰੀ ਸੋਨੂ ਚੋਟੀਆਂ ਵਾਲੇ ਭਰਾ। ਸੋਨੂ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਮੇਰਾ, ਤੂੰ ਸੁਣਾ?
ਹਾਂ, ਬੜੀ ਕਿਰਪਾ ਹੈ, ਹਾਂ, ਬੜੀ ਕਿਰਪਾ ਗੁਰੂ ਰਾਮਦਾਸ ਦੀ।
ਸ਼ੁਕਰ ਹੈ ਗੁਰੂ ਰਾਮਦਾਸ ਕਿਰਪਾ ਰੱਖੇ, ਚੜ੍ਹਦੀ ਕਲਾ।
ਹਾਂ ਹਾਂਜੀ ਬਾਬਾ, ਹਾਂ ਬਾਬਾ ਦੀਪ ਸਿੰਘ।
ਫਿਰ ਕਹਿ ਦਈਏ ਵੀ ਸੋਨੂ ਚੋਟੀਆਂ ਵਾਲਾ ਭਰਾ ਫੇਰ ਆ ਗਿਆ ਲੈ ਕੇ ਜਾਨਵਰ।
ਹਾਂਜੀ, 8 ਮਹੀਆਂ ਸੂਈਆਂ ਤਾਜ਼ੀਆਂ ਬਿਲਕੁਲ।
ਅੱਠ ਸੂਈਆਂ ਤਾਜ਼ੀਆਂ।
ਹਾਂਜੀ ਬਿਲਕੁਲ।
ਐਡਰੈਸ ਦੱਸਣਾ ਕਿ ਰਹਿਣ ਦੀਏ, ਜਾਣਦੇ ਹੀ ਸਾਰੇ?
ਪਿੰਡ <laughs> ਜਾਣਦੇ ਹੀ ਵੀਰ ਭਰਾ, ਪਿੰਡ ਚੋੜੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਓਕੇ, ਪਿਆਰ ਕਰਦੇ ਆ।
ਹਾਂ ਹਾਂ, ਤੇ ਬਾਕੀ ਹੱਥ ਜੋੜ ਕੇ ਬੇਨਤੀ ਵੀਰਾਂ ਨੂੰ ਦੱਸ ਦਈਏ ਵੀ ਕੋਈ ਪਾਣੀ ਦਾ ਨਹੀਂ, ਪਿਛਲੀ ਵਾਰੀ ਡਰੀ ਗਏ ਵੀਰ, ਪਾਣੀ ਤੇ ਨਹੀਂ। ਤੁਸੀਂ ਵੀ ਦੱਸ ਦਿੱਤੋ, ਹਾਂ ਤੁਸੀਂ ਵੀ ਦੱਸ ਦਿਓ, ਮੁੜ ਕੇ ਪਾਣੀ ਕਰਕੇ ਕਈ ਵੀਰ ਆਉਂਦੇ ਨਹੀਂ ਜਾਂਦੇ ਯਾਰ।
ਪਾਣੀ ਪੂਣੀ ਕਿਤੇ ਨਹੀਂ, ਪਾਣੀ ਦਰਿਆ 'ਚ ਆ। ਹਾਂ, ਪਾਣੀ ਦਾ ਸੱਜਣੋ ਦਰਿਆ ਦਰੂ ਚ ਕੋਈ ਨਹੀਂ, ਮਹਾਰਾਜ ਦੀ ਕਿਰਪਾ ਚਾਹੀਦੀ ਹੈ, ਲੈ ਲਾਂਗੇ ਕੰਮ।
ਹਾਂਜੀ ਹਾਂਜੀ।
ਤੇ ਝੋਟੀਆਂ ਵਿਖਾਉਣੇ ਤੁਹਾਨੂੰ ਟੌਪ ਟੌਪ ਦੀਆਂ ਇਹਦੇ ਕੋਲੋਂ। ਇਹਦਾ ਕੀ ਲੇਖਾ ਜੋਖਾ ਪੁੱਤ, ਲਿਆ ਕੱਢ ਕੇ ਬਾਹਰ।
ਸੰਧੂ ਸਾਹਿਬ, 4 ਦਿਨਾਂ ਦੀ ਸੂਈ ਆਈ।
4 ਦਿਨਾਂ ਦੀ ਸੂਈ।
ਹਾਂ, ਮੂੰਹ ਜ਼ਬਾਨ ਵਾਲਾ 10 ਕਿਲੋ ਤੇ ਉਦਾਂ ਆਪਾਂ 9 ਚਵਾ ਕੇ ਦਿਆਂਗੇ।
ਓਕੇ, ਸੂਆ ਦੂਜਾ।
ਠੀਕ ਹੈ ਜੀ। ਦੂਜਾ ਸੂਆ ਦੂਜਾ ਜੀ।
ਕਿਆ ਬਾਤ ਆ, ਸਾਫ ਸੂਫ ਬਹੁਤ ਆ ਝੋਟੀ।
ਹਾਂ, ਬਹੁਤ ਚੰਗੀ ਹੈ ਜੀ। ਆਹ ਬੱਚਾ ਜੀ,
ਓਕੇ, ਬੱਚਾ ਕੱਟਾ ਕਿ ਕੱਟੀ?
ਕੱਟਾ, ਕੱਟਾ ਜੀ ਮਗਰ।
ਕੱਟਾ ਇਹਦੇ ਕੋਲੇ ਸੱਜਣੋ। ਵੇਖੋ ਵਿਰਲਾਂ ਵਰਲਾਂ ਲੱਗੀਆਂ ਕਰਮ ਵਾਲੀ ਨੂੰ। ਆਪਸੀ ਥਣਾਂ ਦੀ ਗੈਪ ਦੂਰੀ ਸੋਹਣੀ ਆ ਤੇ ਬਾਕੀ ਸਿੰਗਲ ਹੱਡੀ ਦੀ ਆ, ਚੰਗੀ ਝੋਟੀ ਆ। ਘੁਮਾ ਲਓ ਸ਼ਾਹ ਜੀ, ਲਾਲੀ ਵਾਲਾ ਲੇਵਾ ਸੱਜਣੋ ਵੇਖੋ।
ਤੇ ਬਾਕੀ ਰੇਟ ਤੁਹਾਨੂੰ ਤੁਹਾਡੇ ਲੈਣ ਵਾਲੇ ਕਰਾਵਾਂਗੇ ਜਮਾ, ਜਿਹੜੇ ਤੁਸੀਂ ਪੜਕ ਪੜਕ ਪਸ਼ੂ ਖਰੀਦੋ। ਵੇਖਿਓ ਹੈ ਨਾ ਕੋਈ ਗੱਲਬਾਤ ਝੋਟੀ ਦੀ। ਮਗਰ ਕੱਟਾ, 4-5 ਦਿਨਾਂ ਦੀ ਸੂਈ ਝੋਟੀ ਆ। ਥਣ ਦਾ ਸਾਈਜ਼ ਸੂਝ ਬੜਾ ਸੋਹਣਾ ਲੱਗਾ ਪਿਆ ਸੱਜਣੋਂ, ਲਾਲੀ ਵਾਲਾ ਲੇਵਾ। ਇਹਦੇ ਕੋਲੋਂ 9 ਚਵਾ ਦਿਆਂਗੇ, ਖੁੱਲਾ ਹੋਊਗਾ।
ਹਾਂਜੀ, 9 ਕਿਲੋ। ਮੈਂ ਖੁੱਲਾ ਡੁੱਲਾ ਆਪਾਂ ਸਭ ਦੁੱਧ ਉਹ ਦੱਸਣਾ ਜਿਹੜੇ ਮਈਆਂ ਦੇ ਕੋਲ ਆ, ਫਾਲਤੂ ਦੁੱਧ ਨਹੀਂ ਆਪਾਂ ਦੱਸਣਾ।
ਹਾਂ ਓਕੇ। ਰੇਟ ਇਹਦਾ ਇੱਕ ਨੰਬਰ ਵਾਲੀ ਦਾ
ਮੁੱਲ ਸੰਧੂ ਸਾਹਿਬ ਮੁੱਲ 85, 80 ਦੇ ਦੇਣਗੇ।
ਮੁੱਲ ਕਰਦੇ ਆ 85,000, 80 ਦੀ ਦੇ ਦਈਏ।
ਹਾਂਜੀ, 80 ਦੀ ਪੰਜ ਹੀ ਛੱਡ ਗਏ, ਘੜੀ ਮੁੜੀ ਪਾਣੀ ਪੂਣੀ ਆਏ ਆ ਤੇ ਵੀਰ ਦਾ ਕਿਸੇ ਦਾ ਚਲੋ ਮਸਲਾ ਹੱਲ ਹੋ ਜਾਊਗਾ। ਦੁੱਧ ਜ਼ਿਆਦਾ ਨਹੀਂ, 10-11 ਕਿਲੋ ਚਵਾਈ ਜੂ।
ਓਕੇ, 80,000 ਦੀ ਦੇ ਦਈਏ।
ਹਾਂ, ਦੋ ਛੱਡ ਦਈਏ, ਦੋ ਛੱਡ ਦਈਏ ਪੱਕਾ ਜਿਹੜੇ ਲੈਣੇ ਆ।
ਝੋਟੀ ਚੰਗੀ ਆ। 78,000 ਦੀ।
ਛੋਟ ਛੋਟ ਕਰਨੀ, ਤੋਕੜ ਵੀ 60,000 ਦੀ ਏ।
ਨਹੀਂ ਹੁਣ ਤਾਂ ਯਾਰ ਹਨਾ ਰਾਮ ਨਾਲ 78,000 ਦੀ।
ਠੀਕ ਹੈ ਜੀ, ਗੋਠੇ ਗੋਠੇ ਜਿਹੜੀ ਚੋਣ ਮੈਂ ਆ।
ਕਿਆ ਬਾਤ ਆ, ਬੜੀ ਚੰਗੀ ਝੋਟੀ ਦੇ ਰਿਹਾ, 2 ਘੱਟ 80,000 ਦੀ।
ਹਾਂ ਹਾਂ ਹਾਂ, ਦੋ ਘੱਟ 80,000 ਦੀ।
ਕਿਆ ਬਾਤ ਆ, ਤਾਜੀ ਸੂਈ ਆ ਸੱਜਣੋਂ, ਕਿਤੇ ਤੋਕੜ ਨਾ ਸਮਝਿਓ ਗਿੱਲੇ ਬੱਚੇ ਤੇ। ਕਿਆ ਬਾਤ। ਤੇ ਆ ਮੀਣੀ ਲਿਆ ਕੱਢ ਕੇ।
ਮੀਣੀ ਥੱਲੇ ਸਾਨੂੰ ਸਭ 10 ਕਿਲੋ ਚੋ ਕੇ ਦੇਣਾ ਦੋ ਟਾਈਮਾਂ ਦਾ।
ਓਕੇ,
ਹੋਊ 11 ਪਰ 10 ਤਾਂ ਜਿਵੇਂ ਮਰਜ਼ੀ ਤਸੱਲੀਆਂ ਕਰਕੇ ਲੈ ਜੇ। ਵਿਖਾਓ ਥਣ ਤੋਂ ਪਿੱਛਾ ਵਿਖਾਓ ਇਹਦਾ।
10 ਕਿਲੋ ਦੁੱਧ ਚਵਾ ਕੇ ਦੇ ਦਿਆਂਗੇ।
ਹਾਂ,
ਲਿਆ ਬਾਹਰ ਇਹਨੂੰ ਵੀ। ਤੇ ਸਿੰਗ ਵੇਖੋ ਕਿੱਡਾ ਸੋਹਣਾ ਇਹਦਾ। ਓਕੇ, ਕਿਆ ਬਾਤਾਂ, ਕਿਆ ਬਾਤਾਂ ਝੋਟੀ ਦੀਆਂ। ਬੜਾ ਚੰਗਾ ਪਿੱਠ ਪੁੜਾ ਸੱਜਣੋਂ। ਕਲੈਪ ਵੇਖਿਓ ਇਹਦੇ ਨਿੱਕੇ ਨਿੱਕੇ, ਕਿੱਡੇ ਸ਼ਾਨਦਾਰ ਤੇ ਜਾਨਦਾਰ। ਵੇਖੋ ਲੇਵਾ ਭਾਂਡਾ ਚੈੱਕ ਕਰ ਲਓ, ਪਿੱਠ ਪੁੜਾ ਚੈੱਕ ਕਰ ਲਓ, ਥਣ ਦਾ ਸਾਈਜ਼ ਚੈੱਕ ਕਰ ਲਓ। ਤੇ ਬਾਕੀ ਨਵਾਈਆਂ ਨਵਾਈਆਂ ਮਾਰਿਆ ਤੇਲ ਤੁਲ, ਭਲਵਾਨਾਂ ਵਰਗੀ ਆ ਸੱਜਣੋ। ਵੇਖੋ ਤੋਰਾ ਕੱਟੀ ਦਾ, ਫੇਸ ਬਹੁਤ ਸੋਹਣਾ।
ਦੋ ਦੰਦ ਸੰਧੂ ਸਾਹਿਬ ਮੂੰਹ।
ਕਿਆ ਬਾਤ ਆ ਸੱਜਣੋ, ਵੱਡੀ ਗੱਲ ਮਿਲੀ ਆ ਵੀ ਦੋ ਦੰਦ ਆ ਹਜੇ। ਬੜੀ ਚੰਗੀ ਮੈਂਹ ਬਣੂਗੀ ਸੱਜਣੋ, ਆਉਂਦੇ ਸੂਏ ਤਿੰਨ ਸੂਇਆਂ ਤੱਕ ਹਜੇ ਨੇ ਵੱਡੀ ਹੋਣਾ। ਕਿੱਧਰ ਨੂੰ ਗੇਮ ਜਾਊਗੀ ਵੇਖੋ। 10 ਕਿਲੋ ਧਾਰਾਂ ਚਵਾਵਾਂਗੇ ਕਹਿੰਦਾ ਵੀਰ ਤੁਹਾਨੂੰ, ਜਿਹੜਾ ਭਾਂਡੇ ਵਾਲਾ ਦੁੱਧ ਆ। 12-13 ਨਹੀਂ ਦੱਸਿਆ।
ਸੰਧੂ ਸਾਹਿਬ ਇੱਕ ਬੇਨਤੀ, ਸਾਰਾ ਹੀ ਮਾਲ ਤਾਜ਼ਾ, ਵੀਰ ਵਾਰ-ਵਾਰ ਨਾ ਪੁੱਛਣ, ਕੋਈ ਮੈਂ ਨਹੀਂ ਉੱਚੇ ਬੱਚੇ ਦੀ ਮੈਂ ਕੋਈ ਵੀ ਨਹੀਂ ਆਪਾਂ ਲੈਂਦੇ।
ਹਾਂ, ਵਾਰੀ ਵਾਰੀ ਨਾਲੋਂ।
ਠੀਕ ਹੈ ਜੀ।
ਓਕੇ, ਇਹਦਾ ਕੀ ਕਰ ਦਈਏ ਰੇਟ?
ਮੁੱਲ ਸੰਧੂ
ਮੀਣੀ ਤੇ ਢੇਲੀ ਕਰਮਾਂ ਵਾਲੀ।
ਕਰਮਾਂ ਵਾਲੀ ਚੋਣ, ਗੋਠੇ ਜਿਹੜੀ ਧਾਰ ਮੈਂ ਨੂੰ ਚੋਣ।
ਓਕੇ,
ਠੀਕ ਹੈ ਸੰਧੂ ਸਾਹਿਬ, ਮੁੱਲ ਭਾਵੇਂ 1 20 15 ਜਿੰਨਾ ਮਰਜ਼ੀ, 1 12 ਲੈਣਾ ਆਪਾਂ
1,12,000 ਲੈਣਾ।
ਲੈਣਾ। ਹਾਂ, ਜਿਹੜੇ ਜਾਇਜ਼ ਮੁੱਲ, ਨਜਾਇਜ਼ 35 40 ਆਪਾਂ ਕਿਸੇ ਵੀਰ ਨੂੰ ਨਹੀਂ ਆਂਦੇ, ਕੋਈ ਆਖੇ ਨਾ ਵੀ ਯਾਰ ਸਾਨੂੰ ਆਂਦਾ।
ਚੰਗੀ ਹੈ ਯਾਰ।
ਹਰੇਕ ਦੀ ਸਮਝ ਹੁੰਦੀ ਵੀਰ ਦੀ ਆਪੋ ਆਪਣੀ।
ਓਕੇ,
ਠੀਕ ਹੈ ਜੀ।
ਆਪਾਂ 1.12 ਲੈਣਾ ਇਹਦਾ।
ਹਾਂ, 1 12 ਲੈਣਾ।
ਝੋਟੀ ਚੰਗੀ ਬਹੁਤ ਆ,
ਹਾਂ, ਬਹੁਤ ਚੰਗੀ, ਮੈਲਾ ਸੁੱਟ ਕੇ ਜ਼ਿਆਦਾ ਨਹੀਂ, 2 ਕਿਲੋ ਵੱਧ ਗਈ ਤੇ ਇੰਨਾ ਹੀ ਬੜਾ।
ਬੜਾ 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 11-12 ਕਿਲੋ ਦੁੱਧ ਤਾਂ ਪਾਈ ਜਾਣਾ ਇਹਨੇ।
15 15 ਆਵੇ ਨਾ। ਹਾਂ ਹਾਂ, ਇੰਨਾ ਭਾਈ ਥਣ ਤੁਹਾਨੂੰ ਵਿਖਾ ਦਿਓ ਮਾੜੇ ਚੰਗੀ ਤਰ੍ਹਾਂ ਫਿਰ।
ਵਿਖਾ ਤੇ ਤਸੱਲੀਆਂ ਕਰਾਤੀਆਂ ਆਪਾਂ।
ਹਾਂ, ਦੂਜਾ ਸੂਆ ਸੰਧੂ ਸਾਹਿਬ ਹੋ ਹੈਗਾ 10, ਪਰ ਆਪਾਂ ਦੇਣਾ 9।
ਵੇਖੋ ਕਿਆ ਬਾਤ। ਆ ਵੀ ਝੋਟੀ ਹੈਗਾ 10 ਆ, ਦੂਜਾ ਸੂਆ, 9 ਕਰਕੇ ਸੌਦਾ ਕਰੇ।
ਹਾਂ ਹਾਂ, 9 ਕਰਕੇ ਸੌਦਾ।
ਕੱਦ ਚੰਗਾ,
ਕੱਦ ਚੰਗਾ, ਸਿੰਗੀ ਵੇਖਿਆ ਰੁਪਈਆ ਨਹੀਂ ਲੰਘਦਾ ਆ, ਨਿੱਕੀ ਨਿੱਕੀ ਬਾਹਲੀ ਚਵਾਈ ਛਪਾ, ਜੱਡੇ ਜੱਡੇ ਮੋਟੇ ਥਣ, ਏਡੀ ਏਡੀ ਮੋਟੀ ਚਵਾਈ।
ਹਾਂ, ਨਿੱਕੀ ਨਿੱਕੀ ਚੋਣ ਬਹੁਤ ਚੰਗਾ। ਕਿਆ ਬਾਤ। ਤੇ ਮੀਣੀ ਮਗਰ ਕੱਟੀ ਕੇ ਕੱਟਾ?
ਬੱਚੇ ਕੱਟੇ ਤਕਰੀਬਨ ਸੰਧੂ ਸਾਹਿਬ।
ਇਹ ਕੱਟਿਆਂ ਦਾ ਸੀਜ਼ਨ ਹੀ ਆ ਵਾਕਿਆ ਹੀ।
ਹਾਂਜੀ, ਸੀਜ਼ਨ ਹੀ ਕੱਟਿਆਂ ਦਾ।
ਵੇਖੋ ਝੋਟੀ, ਦੂਜਾ ਸੂਆ, ਬਹੁਤ ਸ਼ਾਨਦਾਰ ਆ ਸੱਜਣੋ, ਸਿੰਗਲ ਹੱਡੀ ਵਾਲੀ।
ਸੰਧੂ ਸਾਹਿਬ ਇੱਕ ਬੇਨਤੀ ਹੱਥ ਜੋੜ ਕੇ, ਜੇ ਆਪਾਂ 95 ਮੁੱਲ ਪਾਇਆ ਤੇ ਕਈ ਵੀਰ 80 ਲਾਉਂਦੇ, ਉਹ ਫੋਨ ਨਾ ਲਾਉਣ ਵੀਰ, ਹੱਥ ਜੋੜ ਕੇ ਉਹਨਾਂ ਨੂੰ ਬੇਨਤੀ।
ਮੈਂ ਟਾਈਮ ਨਾ ਖਰਾਬ ਕਰਨਾ, ਨਾਲੇ ਆਪਦਾ ਨਾਲੇ ਆਪਣਾ।
ਹਾਂ, ਟਾਈਮ ਨਾ ਖਰਾਬ ਕਰਨ। ਆਪਾਂ ਕੋਈ ਅੱਗੋਂ ਨਿਆਣੇ ਨਹੀਂ ਬੈਠੇ ਵੀ ਆਪਾਂ ਨਿਆਣੇ ਬੈਠੇ ਵੀ ਦਵਾ ਦਵਾ ਸਾਨੂੰ ਪੈਸਿਆਂ ਦੀ, ਆਪਾਂ ਪੈਸੇ ਵੇਖੇ ਹੁੰਦੇ ਆ। ਕਈ ਜਾਂਦੇ ਨਾ ਵੀਰ ਪੈਸੇ ਨਗਦ, ਆਪਾਂ ਪੈਸੇ ਲਾ ਕੇ ਲਿਆਂਦੀਆਂ।
ਹਾਂ, ਤੇ ਪੈਸੇ ਲਾ ਕੇ ਹੀ ਆਈਆਂ, ਕਿਹੜਾ ਇਹ ਮੁਫਤ ਆਈਆਂ ਵਿਚਾਰੀਆਂ।
ਹਾਂਜੀ ਹਾਂ, ਚਲੋ ਆਪਾਂ ਇਹ ਨਹੀਂ ਆਂਦੇ ਮਾਨਤਾਨ ਕਰਾਂਗੇ ਕਿਸੇ ਦਾ, 80 ਵਾਲਾ ਫੋਨ ਨਾ ਵੀਰ ਕੋਈ ਕਰੇ ਤੇ 10,000 ਰੱਖ ਕੇ।
ਹਾਂ, ਇੰਨਾ ਫਰਕ ਨਹੀਂ ਪੈਂਦਾ ਕੋਈ ਹਜ਼ਾਰ ਖੰਡ ਛੋੜ ਛੱਪਾ
ਹਾਂ, ਉਹ ਮਾਨਤਾਨ ਚਲ। ਹਾਂਜੀ ਹਾਂਜੀ, ਮਾਨਤਾਨ ਕਰ ਦਈਦਾ, ਪਰ ਆਪਾਂ ਮੁੱਲ ਲੋਕਾਂ ਨੂੰ ਖਿੱਚ ਕੇ ਪਹਿਲਾਂ ਹੀ ਪਾਈਦਾ ਸਾਰਿਆਂ ਮਾਲ ਦਾ।
ਨਹੀਂ ਪਤਾ ਆਪਾਂ ਨੂੰ।
ਹਾਂਜੀ
ਚੱਲ ਜਿਹੜੇ ਕਰਦੇ ਉਹਨਾਂ ਨੂੰ ਕਿਹੜਾ ਮਿਲ ਜਾਂਦੀਆਂ ਫਿਰ।
ਹਾਂ, ਚਲੋ ਸੰਧੂ ਸਾਹਿਬ ਕੋਈ ਗੱਲ ਨਹੀਂ, ਉਹ ਫਿਰ ਟਾਈਮ ਉਹ ਖਰਾਬ ਹੁੰਦਾ ਐਵੇਂ ਸਾਰੀ ਦਿਹਾੜੀ ਇਹ ਤੁਰੇ ਆਉਣੇ ਕਰਦੇ ਆਣ ਕੇ ਮੁੱਲ 85,000 ਮੈਂ ਦਾ ਲਾਉਣਗੇ ਲੱਖ ਵਾਲੀ ਦਾ, ਤੇ ਉਹਦਾ ਟਾਈਮ ਹੀ ਖਰਾਬ ਕਰਨਾ।
ਚੱਲ ਟਾਈਮ ਨਾ ਖਰਾਬ ਹੋਵੇ। ਤੇ ਉਹ ਕਿੱਥੋਂ ਕਿੱਥੋਂ ਦੇਈਏ ਹੁਣ?
ਹਾਂਜੀ, ਮਿਲਦੀਆਂ ਨਹੀਂ ਸੰਧੂ ਸਾਹਿਬ।
ਨਾ ਭਰਾਵਾ, ਬੜੇ ਮੁੱਲ ਕਰਦੇ ਲੋਕ।
ਹਾਂ ਸੰਧੂ ਸਾਹਿਬ ਮੁੱਲ ਕਰਾ ਲਓ ਲੱਖ 95, 92,000 ਰੁਪਇਆ ਲੈਣਾ ਇਹਦਾ।
92,000, 90 ਤੇ 2।
ਹਾਂ 92 ਜਿਹੜੇ ਪੈਸੇ ਲੈਣ। ਹਾਂ, ਘਰੇ ਆਊਗਾ ਵੀਰ ਮਾਨਤਾਨ ਕਰ ਦਿਆਂਗੇ।
ਧੰਨਵਾਦ।
ਹਾਂ, ਚੌਗੀ ਕੱਟੀ ਆ, ਹੋਊ 10, ਪਰ ਆਪਾਂ 9 ਤੇ ਭੇਜਣੀ, ਜਿਹੜਾ ਮਰਜ਼ੀ ਆਨਲਾਈਨ ਮੰਗਾ ਲੇ, ਗੋਠੇ ਗੋਠੇ ਜਿੱਡੀ ਮੈਂ ਵਰਦੀ ਚੋਂ।
ਕਿਆ ਬਾਤ। ਨਹੀਂ, ਬਹੁਤ ਚੰਗੀ, ਬਹੁਤ ਚੰਗੀ ਕੱਟੀ ਆ, ਨਵੀਂ ਆ, ਵਾਧੇ ਵਾਲੀ ਆ।
ਹਾਂ ਸੰਧੂ ਸਾਹਿਬ, ਹਾਂ ਹੋਊਗਾ 11, 10 ਤੇ ਕੰਡੇ ਤੇ ਲੈ ਕੇ ਲਾ ਕੇ ਦੇਣਾ ਥੱਲੇ।
92,000, 10 ਕਿਲੋ ਕੰਡੇ ਤੇ ਦੇਣਾ।
ਹਾਂ, ਬੱਚਾ ਵਿਖਾ ਦਿਓ ਇੱਕ 13 14 ਕਦੇ ਦੁੱਧ ਦਾ ਫਾਲਤੂ ਆਪਾਂ ਦੱਸਣਾ ਨਹੀਂ, ਤੁਸੀਂ ਅੱਗੇ ਵੀ ਆਪਾਂ ਨੂੰ ਤੁਹਾਨੂੰ ਤਾਂ ਪਤਾ ਆਪਣੀ ਆਦਤ ਦਾ, ਠੀਕ ਹੈ।
ਲੇਵਾ ਵੇਖ ਕੇ ਭਾਵੇਂ 13 14 ਵੀ ਕਹਿ ਦਈਏ। ਕੱਟਾ ਬੜਾ ਤਕੜਾ ਦੇ ਗਈ ਆ।
ਕੱਟਾ ਬੱਚਾ ਬਹੁਤ ਚੰਗਾ, ਮੈਂ ਵੀ ਬੜੀ ਚੰਗੀ, ਥਣ ਤੁਹਾਨੂੰ ਵਿਖਾਓ ਸਾਰੇ।
ਹਾਂ, ਲਿਆ ਇਹਨੂੰ। ਸੂਆ ਦੂਜਾ ਤੀਜਾ,
ਤੀਜਾ ਲਾ ਲੇ, ਦੂਜਾ ਲਾ ਲੇ, ਵੀਰ ਆਦੇ ਕੋਲ ਸਮਝ ਲਾ ਲੈਣਾ ਜਿੰਦੇ ਮਾੜੇ।
ਅਗਲਾ ਆਪਦੀ ਸਮਝ ਲਾ ਲੇ।
ਹਾਂਜੀ
ਸੂਆ ਲਾ ਲੇ ਭਾਵੇਂ ਦੂਜਾ ਤੇ ਭਾਵੇਂ ਤੀਜਾ।
ਹਾਂਜੀ, ਬਾਕੀ ਸੰਧੂ ਸਾਹਿਬ ਇੱਕ ਬੇਨਤੀ, ਜਿਹੜੇ ਵੀਰ ਕਮੈਂਟ ਕਰਦੇ ਨਾ ਵੀ ਵੀਡੀਓ ਵਾਲੇ ਰਲੇ ਨੇ, ਤੁਸੀਂ ਦੱਸੋ ਆਪਾਂ ਕੀ ਰਲੇ, ਤੁਹਾਨੂੰ ਕਦੀ ਆਖਿਆ ਵੱਡੀਆਂ ਛੋਟੀਆਂ ਤੁਹਾਨੂੰ ਕਰ
ਉਹ ਇੱਕ ਚੱਲ ਤੂੰ ਚੇਤਾ ਕਰਾਤਾ, ਮੈਂ ਵੈਸੇ ਬੋਲਣਾ ਨਹੀਂ ਚਾਹੁੰਦਾ ਸੀ। ਇੱਕ ਸਿੰਘ ਆਈਡੀ ਤੋਂ ਇੱਕ ਸੱਜਣ ਕਮੈਂਟ ਕਰਦਾ, ਮੇਰਾ ਮਾਣ ਆ ਵੀ ਉਹ ਵੀਰ ਨੂੰ ਇੱਕ ਵਾਰੀ ਮੈਂ ਜ਼ਰੂਰ ਮਿਲਾਂ।
ਆ ਵੀ? ਹਾਂ ਵੀ
ਉਹ ਹਾਂ, ਦਰਸ਼ਨ ਦੇ ਕੇ ਫੇਰ ਗੱਲ ਕਰੇ ਵੀ ਸਾਡੇ ਨਾਲ ਵੀ ਕਿੱਥੇ ਗਲਤ ਆ ਸੀ।
ਮਿਲੇ ਮਿਲੇ ਸਾਨੂੰ ਗੱਲ ਤਾਂ ਕਰੇ ਸਾਡੇ ਨਾਲ। ਹਾਂ ਗੱਲ ਕਰੇ ਐਵੇਂ ਕੀ ਗੱਲ ਕਿੱਥੇ ਗਲਤ ਆ, ਮੱਝ ਕਿਹੜੀ ਲੱਗਿਆ ਤੂੰ ਸਾਥੋਂ ਵੀ ਤੇਰੀ ਕਿਹੜੀ ਗਲਤ?
ਉਹ ਇੱਕ 60 65 ਵਾਲੀ ਮੈਂਹ ਦਾ 45,000 ਲਾਊਗਾ, ਲੈ ਕਿਹੜੀ ਰਜਾਈ 'ਚ ਬੈਠਾ ਉਹ?
ਸੰਧੂ ਸਾਹਿਬ ਉਹਨੇ ਬੱਕਰੀ ਨਹੀਂ ਕਦੀ ਲਈ ਹੋਣੀ, ਫਿਰ ਆਪਾਂ ਨੂੰ ਲੋਕ ਆਖਣਗੇ ਵੀ ਹਾਂ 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 ਹਾਂ, ਇਹ ਸਾਰੀਆਂ ਜਿਹੜੀਆਂ 10 12 ਬੱਧੀਆਂ, ਇਹ ਬਾਹਰੋਂ ਫਰੀ ਥੋੜਾ ਆਪਾਂ ਫੜ ਕੇ ਲਈ ਬੈਠੇ
ਹਾਂ, ਮੱਝ ਦਾ ਰੱਸਾ ਹੀ ਨਹੀਂ ਫੜਿਆ। ਫੇਕ ਆਈਡੀ ਆ ਯਾਰ, ਜਾਣ ਕੇ ਲੋਕ ਖਰਾਬ ਕਰਦੇ ਆ। ਤੇ ਹਾਂ, ਤੇ ਉਹ ਸੱਜਣ ਸੁਣਦਾ ਜ਼ਰੂਰ ਹੋਊਗਾ, ਮੇਰੀ ਹੱਥ ਬੰਨ ਕੇ ਬੇਨਤੀ ਆ ਵੀ ਇੱਕ ਵਾਰੀ ਮਿਲ ਮੇਰਾ ਭਰਾ ਜ਼ਰੂਰ।
ਆ। ਫੋਨ ਲਾ ਜਾਂ ਤੁਹਾਨੂੰ ਲਾਵੇ ਜਾਂ ਮੈਨੂੰ ਲਾਵੇ।
ਹਾਂ, ਇੱਕ ਵਾਰੀ ਨਾ ਮਿਲ ਮੇਰਾ ਵੀਰ ਸਾਨੂੰ ਜ਼ਰੂਰ, ਤੇਰਾ ਵੱਡਾ ਧੰਨਵਾਦ ਕਰਾਂਗੇ ਮੇਰਾ ਭਰਾ, ਹਾਰ ਹੂਰ ਪਾਵਾਂਗੇ ਤੇਰੇ।
ਜਿੱਥੇ ਗਲਤ ਹੋਏ ਉੱਥੇ ਗਲਤੀ ਮੰਨਾਂਗੇ ਸੱਜਣੋ।
ਹਾਂ, ਜੇ 45 ਦੀ ਮਿਲਦੀ ਤੇ 10 ਭਾਵੇਂ ਘੱਲ ਦੇ, ਸਾਈ ਪਾ ਦਾਂਗੇ।
ਹਾਂ, ਤੈਨੂੰ ਰੁਪਈਏ ਨਗਦ ਦੇ ਦਿਆਂਗੇ ਤੇ ਲੈ ਲੈ ਕੇ ਘੱਲੀ ਜਾਇਆ ਕਰ ਮੇਰਾ ਭਰਾ।
ਹਾਂ ਹਾਂ, ਕੱਲੀਆਂ ਜਿੰਨੀਆਂ ਮਰਜ਼ੀ ਵਾਧੂ ਥਾਂ ਕੋਈ ਨਹੀਂ, ਦੋ ਦੋ ਇਕੱਠੀਆਂ ਬਾਂ।
ਐਵੇਂ ਨਾ ਕਿਸੇ ਦੀਆਂ ਪਸ਼ੂਆਂ ਨੂੰ, ਅਗਲੇ ਨੇ ਇੱਕ 30 ਦੀ ਵੇਚੀ ਹੁੰਦੀ ਸੋਨੂੰ ਤੇ ਉਹਦਾ ਲਾਈ ਜਾਣਗੇ 80,000।
ਮੈਂ ਸੰਧੂ ਸਾਹਿਬ ਉਹ ਫਿਰ ਆਪਾਂ ਟਾਈਮ ਤਾਂ ਹੀ ਅਗਲੇ ਨੂੰ ਆਖੀਦਾ ਫੋਨ ਕੱਟ ਦੀਦਾ ਬਾਹਲਾ, ਆਪਾਂ ਟਾਈਮ ਹੀ ਨਹੀਂ ਅਗਲੇ ਨੂੰ। ਜਿਹੜਾ ਬੰਦੇ ਨਹੀਂ ਨਾ ਲੈਣੀ, ਮੈਂ ਗੱਲਾਂ ਜਿੰਨੇ ਨਹੀਂ ਲੈਣੀ ਸੰਧੂ ਸਾਹਿਬ ਮੈਂ ਉਹਦੀ ਗੱਲ ਹੀ ਨਹੀਂ ਸੁਣਦਾ ਹੁੰਦਾ।
ਬਸ ਜਿਹਨੇ ਨਾ ਗੱਲਾਂ ਹੀ ਦੋ ਕਰਨੀਆਂ ਬਸ।
ਤੇ ਉਹਨੂੰ ਬੂਹੇ ਭਾਵੇਂ ਮੁੱਲ ਭਾਵੇਂ 1.15 1.12 ਦੀ ਦੇਣੀ, ਮਾਨਤਾਨ ਕਰ ਦਿਆਂਗੇ ਵਿੱਚੋਂ, ਠੀਕ ਹੈ।
ਇਹਦਾ ਰੇਟ ਕੀ ਕਰ ਦਈਏ? 1,12,000 ਦੀ, ਚੋਣ ਚਾਣ 100 ਦੀ 100।
ਹਾਂ ਲੈਣਾ ਬਸ। ਮੈਂ ਸੰਸਾ ਚੋਣ ਨਹੀਂ ਕੋਈ, ਮੈਂ ਮਾੜੀ ਮੈਂ ਬੱਚਾ ਲਾ ਦੇਣਾ, ਲਾਈ ਪੁੱਤਰ ਬੱਚਾ ਮਾੜਾ ਜਿਹਾ।
ਹਾਂ, ਓਕੇ ਰਿਪੋਰਟ ਆ, ਰਹਿਣ ਦੇ।
ਹਾਂ ਹਾਂ
ਤੇ ਇਹਦਾ ਕੀ ਲੇਖਾ ਜੋਖਾ? ਬੜੀ ਚੰਗੀ ਲਿਆਇਆ ਮੈਂ।
ਸੰਧੂ ਸਾਹਿਬ ਜੇ ਇਹਦਾ ਲੇਵੇ ਲੋ ਤਾਂ 15 ਕਿਲੋ ਕਹਿ ਦਈਏ, 12 ਕਿਲੋ ਚੋਣ ਵਾਲਾ ਝੋਟੀ ਕੋਲ ਦੁੱਧ।
ਹਾਂ, 12 ਕਿਲੋ ਤੱਕੜੀ ਤੇ ਰੱਖਣ ਵਾਲਾ।
ਹਾਂ, ਇੱਕ ਬੇਨਤੀ ਹੋਰ ਵੀ, ਜਿਹੜੀ ਅਰਜਨ ਕੁੰਗੜ ਦੀ ਹੋਈ ਉਹ ਕਹਿਣੀ, ਦੂਜੀ ਨਹੀਂ ਕਹਿਣੀ। ਸੰਧੂ ਸਾਹਿਬ ਆਪਾਂ ਅਰਜਨ ਕੁੰਗੜ ਦੀ ਕਹੀ, ਪਿੱਛੇ ਗੱਲ ਕਰਾਈ ਫਿਰ ਤਸੱਲੀ ਹੋਈ। ਕਈ ਵੀਰ ਥੱਲੇ ਕਮੈਂਟ ਕਰਦੇ ਯਾਰ ਤੂੰ ਭਰਾਇਆ ਟੀਕਾ, ਸਾਰੀਆਂ ਨੂੰ ਕਹਿਤੀਆਂ ਅਰਜਨ ਕੁੰਗੜ ਦੀਆਂ। ਹੁਣ 11 12 ਵੱਜੀਆਂ, ਸਾਰੀਆਂ ਥੋੜਾ ਕਹਿ ਦੀਆਂ ਅਰਜਨ ਕੁੰਗੜ।
ਹਾਂ, ਇੱਕ ਜਿਹੜੀ ਕਹੀ ਕਿਸੇ ਨੇ ਉਹ ਕਹੀ।
ਹਾਂ ਉਹ ਕਹੀ ਇਹ ਸੰਧੂ ਸਾਹਿਬ ਕੋਹਿਨੂਰ ਦੀ ਦੱਸੀ ਉਹਨਾਂ ਝੋਟੀ, ਠੀਕ ਹੈ ਜੀ। ਮਾਲਕਾਂ ਦੇ ਦੱਸਣ ਦੇ ਪਿੱਛਾ ਵਿਖਾਓ, ਝੋਟੀ ਵਿਖਾਓ ਸਾਰੀ।
ਓਕੇ, ਕੋਹੇ ਨੂਰ ਦੀ, ਲక్ష్ਮੀ ਡੇਅਰੀ ਵਾਲਿਆਂ ਦੀ।
ਹਾਂ ਹਾਂ, ਲక్ష్ਮੀ ਡੇਅਰੀ ਵਾਲਿਆਂ ਦੀ।
ਕਿਆ ਬਾਤ ਆ।
ਜਿਹੜਾ ਵੀਰ ਅੱਗੋਂ ਦੱਸਦਾ ਝੋਟੀ ਵੀ ਦੱਸਦੀ ਸਾਰ।
ਤੇ ਬਾਕੀ ਝੋਟੀ ਵੀ ਦੱਸਦੀ ਆ।
ਹੁਣ ਜਿਹੜੀਆਂ ਦੂਜੀਆਂ 7 ਵੱਜੀਆਂ ਉਹ ਥੋੜਾ ਕੋਹਿਨੂਰ ਦੀਆਂ ਬਣ ਜਾਣੀਆਂ।
ਨਹੀਂ ਵਾਕਿਆ ਸ਼ਾਹ, ਝੋਟੀ ਝੋਟੀ ਸੂਆ ਦੂਜਾ ਦੁੱਧ 12 ਕਿਲੋ।
ਹਾਂ 12 ਕਿਲੋ ਹੁਣ ਉਂਝ ਕਹਿਣ ਵਾਲਾ ਵਿਖਾਲੇ ਵਾਲਾ 15 17 ਜੇ ਕਹੀ ਜਾਈਏ।
ਓਕੇ, ਇਹਦੇ ਕੋਲੇ ਬੱਚਾ ਕੱਟਾ ਕਿ ਕੱਟੀ?
ਬੱਚਾ ਕੱਟਾ ਵੇ ਆਹ ਵਿਖਾਇਆ, ਬੱਚਾ ਵਿਖਾਈਓ ਤਾਜ਼ਾ ਬੱਚਾ ਬਿਲਕੁਲ।
ਹਾਂ, ਨਹੀਂ ਨਹੀਂ, ਓਕੇ, ਤਾਜੀ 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 ਵੇਖੋ, ਪਰ ਲੇਵਾ ਭਾਂਡਾ ਲੱਗਾ ਤੇ ਝੋਟੀ ਕਿਸੇ ਚੰਗੇ ਘਰਾਣੇ ਦੀ ਆ, ਤੁਸੀਂ ਵੀ ਵੇਖ ਕੇ ਆਪੇ ਹੀ ਦੱਸ ਦਿਓ। ਕਿਆ ਬਾਤ, ਜਿਵੇਂ ਕਹਿ ਦਿੰਦੇ ਨਾ ਭੁੱਖ ਲੈਂਦੀ ਆ ਤੇ ਉਹ ਚੀਜ਼ ਹੀ ਆ। ਬਹੁਤ ਸ਼ਾਨਦਾਰ ਝੋਟੀ ਆ ਸੱਜਣੋ। ਜਿਹੜੀ ਚੀਜ਼ ਮਾਲਕਾਂ ਨੇ ਕਿਸੇ ਨੇ ਸੱਜਣ ਨੂੰ ਦੱਸੀ, ਉਹ ਦੱਸਣ ਦਾ ਵੀ ਹੱਕ ਆ ਵੀ ਇਹ ਸਾਨੂੰ ਇਸ ਮਾਲੀ ਦੀ ਧੀ ਦੱਸੀ ਆ। ਹਾਂ, ਇਹ ਹੁਣ ਦੱਸਣ ਵਾਲਾ ਜਾਣਦਾ ਤੇ ਜਾਂ ਉਹ ਰੱਬ ਜਾਣਦਾ, ਠੀਕ ਆ।
ਬਾਕੀ ਸੰਧੂ ਸਾਹਿਬ ਆਪਾਂ 5-4 ਵੇਚੀਆਂ ਉਹ ਮਾਲੀਆਂ ਦੀ ਝੋਟੀਆਂ, ਕੋਈ ਕੋਹਿਨੂਰ ਦੀ, ਕੋਈ ਅਰਜਨ ਕੁੰਗੜ ਦੀ, ਮੋਦੀ ਦੀ, ਸਚਾਈ ਨਿਕਲੀ ਝੋਟੀਆਂ ਦੀ।
ਹਾਂ ਹਾਂ, ਸੱਚਾਈ ਨਿਕਲੀ।
ਹਾਂ ਹੁਣ ਸਾਰੀਆਂ ਥੋੜਾ ਦੱਸ ਦੇਣੀਆਂ ਵੀ ਆਪਾਂ ਉਸ ਝੋਟੇ ਦੀਆਂ ਨੇ,
ਆਹੋ, ਜਿਹੜੀਆਂ ਹੁਣ ਇਦੋਂ ਪਹਿਲਾਂ ਚਾਰ ਵਿਖਾਤੀਆਂ ਉਹਨਾਂ ਦਾ ਨਾਂ ਹੀ ਨਹੀਂ ਲਿਆ।
ਉਹਨਾਂ ਦਾ ਨਾਂ ਹੀ ਨਹੀਂ ਲਿਆ ਮੇਰਾ।
ਵਾਕਿਆ ਧੰਨਵਾਦ।
ਆ ਜਾ ਪੁੱਤ।
ਨਹੀਂ ਬਾਕੀ ਲੰਮਾ ਚੱਲਾਂਗੇ, ਸਾਫ ਸੁਥਰਾ ਕਰਾਂਗੇ।
ਹਾਂਜੀ ਹਾਂਜੀ, ਸਾਫ ਸੁਥਰਾ ਕਰਾਂਗੇ, ਜੇਰ ਤੋਂ ਮੈਂ ਸਹੀ ਘੱਲਾਂਗੇ, ਥਣਾ ਤੋਂ ਮੈਂ ਸਹੀ ਘੱਲਾਂਗੇ। ਦੁੱਧ ਇੱਥੇ ਚੋ ਕੇ ਲੈ ਜੇ ਗਾਂ ਅਗਲੇ ਦੀ ਸੇਵਾ ਦਾ ਵੀਰ ਜੀ, ਠੀਕ ਹੈ।
ਬਿਲਕੁਲ ਬਿਲਕੁਲ। ਗਾਂ ਦਾ ਹੁਣ ਜੇ ਕੋਈ ਪੱਠੇ ਪਾਊ ਤਾਂ ਚੂ।
ਹਾਂ ਚੋਊਗਾ। ਹਾਂ ਸੰਧੂ ਸਾਹਿਬ ਮੁੱਲ 1.5 ਕਰਾ ਲਓ, 45 ਕਰਾ ਲਓ, 40 ਕਰਾ ਲਓ, 35 ਕਰਾ ਲਓ, 32 ਲੈਣਾ ਆਪਾਂ, 32,000 ਬਈ।
ਇਹਦਾ ਰੇਟ ਕਿੱਡਾ ਕਸ਼ਾ? ਝੋਟੀ ਬੜੀ ਚੰਗੀ ਆ। ਹਾਂਜੀ ਹਾਂਜੀ, 1,32,000।
ਹਾਂ ਮਾਣ ਤਾਣ ਕਰ ਦਿਆਂ।
ਓਕੇ ਰਿਪੋਰਟ ਆ, ਕੋਈ ਓੜਾ ਬੰਨਾ ਹੀ ਨਹੀਂ।
ਮੈਂ ਕਿਹਾ ਇਹੋ ਜੀ ਚੌਂ ਗੁੱਠਾਂ ਤੋਂ ਪੂਰੀ ਆ ਜੀ, ਇੱਕ ਕਮੀ ਭੋਰਾ ਵੀ ਨਹੀਂ।
ਮੈਂ ਨਾ ਵੀ ਝੋਟੀ ਝੋਟੀ ਆ, ਜਿਹਨੂੰ ਕਹਿ ਦਈਏ ਉਹ ਚੀਜ਼ ਹੀ ਆ।
ਹਾਂ ਹਾਂ
ਬਹੁਤ ਸ਼ਾਨਦਾਰ ਝੋਟੀ ਆ
ਸੰਧੂ ਸਾਹਿਬ ਮਾੜਾ ਮਾੜਾ ਮੈਲਾ ਮਾਰਦੀ ਵੀ ਝੋਟੀ, ਕੰਡੇ ਵਾਲਾ ਹੋਊ 11 ਪਰ 10 ਚੋ ਕੇ ਦੇਣਾ, ਤੇ ਮੈਲਾ ਜਿਹਾ ਸੁੱਟਦੀ ਵੀ 2 ਕਿਲੋ ਵੱਧ ਜੂਗੀ, 12 13 ਕਿਲੋ ਖੁੱਲਾ ਡੁੱਲਾ ਦੁੱਧ ਦਿੱਤੀ ਸੂਆ ਪਹਿਲਾ।
ਇਹ। ਓਕੇ, ਸੂਆ ਪਹਿਲਾ। ਕਿਆ ਬਾਤ ਆ, ਕੱਦ ਕਾਠ ਦਾ ਓੜਾ ਬੰਨਾ ਹੀ ਨਹੀਂ, ਮੂੰਹੋਂ ਚਾਰ ਦੰਦ।
ਮੂੰਹ ਚਾਰ ਦੰਦ ਸੰਧੂ ਸਾਹਿਬ। ਹਾਂ ਚਾਰ ਦੰਦ।
ਲੈ ਵੇਖੋ ਸੱਜਣੋ, ਹੀਰੇ ਪਸ਼ੂ ਆ ਵੀਰ ਦੇ ਕੋਲੇ, ਇੱਕ ਤੋਂ ਇੱਕ। 11 ਵਾ, ਤੁਸੀਂ 10 ਮੰਨ ਕੇ ਵੀਰ ਕਹਿੰਦਾ ਸੌਦਾ ਕਰ ਲਿਓ। ਪਹਿਲਾ ਸੂਆ ਤੇ ਮੂੰਹੋਂ ਚਾਰ ਦੰਦ ਕੱਟੀ ਆ, ਕੀ ਕਹਿਣੇ ਆ, ਪਿੱਠ ਪੁੜੇ ਦੀ ਬੜੀ ਸ਼ਾਨਦਾਰ ਆ। ਦੇਖੋ ਤੇ ਚੋਣ ਤਾਂ ਜਿਵੇਂ ਤੁਹਾਨੂੰ ਸਟਾਰਟਿੰਗ 'ਚ ਹੀ ਦੱਸਤੀ, ਇੱਕੋ ਵਾਰੀ ਨਿਬੇੜਤਾ ਸੀ ਵੀ ਸਾਰੀਆਂ ਹੀ 100 ਦੀਆਂ 100 ਆ, ਨਿੰਦਣ ਵਾਲੀ ਕੋਈ ਨਹੀਂ, ਕਿਉਂਕਿ ਗਾਂਹ ਰੁਪਈਏ ਲਾ ਕੇ ਲਈਆਂ ਸੱਜਣੋ। ਤੇ ਪਾਸ ਦੇ ਵਿੱਚ ਮਹਾਰਾਜ ਦੀ ਕਿਰਪਾ ਨਾਲ ਫੁੱਲ ਓਕੇ ਰਿਪੋਰਟ ਆ ਭਰਾ। ਹੌਲੀ ਪੁੱਤ, ਹੌਲੀ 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 ਸ਼ੇਰਾ, ਹੌਲੀ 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 ਹੌਲੀ। ਵੇਖੋ ਲੇਵਾ ਭਾਂਡਾ ਕੱਟੀ ਨੂੰ। ਇਹਦੇ ਥੱਲੇ ਤੁਹਾਨੂੰ ਕੋਈ 12 13 ਨਹੀਂ, 10 ਕਿਲੋ ਦੁੱਧ ਚਵਾ ਕੇ ਦੇਣਾ ਵੀਰ ਕਹਿੰਦਾ, ਤੇ ਖੁੱਲਾ ਹੋਊਗਾ। ਇਹ ਗੱਲ ਮੰਨਣ ਵਾਲੀ ਆ, ਯਕੀਨ ਵੀ ਆਉਂਦਾ ਜਿਹੜੇ ਭੈਣਾਂ ਭਰਾ ਪਿਆਰ ਕਰਦੇ ਆ। ਵੇਖੋ ਕੱਟੀ।
ਸੰਧੂ ਸਾਹਿਬ, ਜਿਹੜੇ ਆਪਣੇ ਪੁਰਾਣੇ ਗਾਹਕ ਲੱਗੇ ਨਾ, ਉਹ ਤਾਂ ਵੇਖਣ ਨਹੀਂ ਆਉਂਦੇ, ਤੇ ਬਾਕੀ ਨਵੇਂ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ, ਵੇਖ ਕੇ ਲਿਜਾਇਆ ਕਰੋ, ਠੀਕ ਹੈ ਜੀ?
ਹਾਂ ਹਾਂ, ਤਸੱਲੀ ਕਰ ਲਿਓ।
ਇੱਕ ਅੱਧੀ ਵੇਖ ਕੇ ਲੈ ਜਾਇਆ ਕਰੋ, ਮੁੜ ਕੇ ਭਾਵੇਂ ਆਨਲਾਈਨ ਹੀ ਮੰਗਾ ਲਿਆ ਕਰੋ, ਠੀਕ ਹੈ ਜੀ।
ਵਾਕਿਆ ਹੀ, ਵਾਕਿਆ ਹੀ। ਇਹਦਾ ਕੀ ਰੇਟ ਕਰ ਦਈਏ ਫਿਰ ਸ਼ਾ?
ਸੰਧੂ ਸਾਹਿਬ, ਮੁੱਲ ਕਰ ਲਓ ਇੱਕ 15 20 ਜੋ ਮਰਜੀ, ਇੱਕ 12, ਇੱਕ 11 ਦੀ ਝੋਟੀ ਦੇਣੀ ਆ ਬਸ।
ਹਾਂ,
11,000 ਰੁਪਇਆ ਲੈਣਾ, ਦੁੱਧ 10 ਕਿਲੋ ਕੰਡੇ ਤੇ ਤੋਲ ਕੇ ਲੈ ਜੇ ਕੋਈ, ਠੀਕ ਹੈ।
1,11,000। ਸਫਾਈਆਂ ਬਹੁਤ ਆ।
ਹਾਂ, ਜਿੱਡੇ ਜਿੱਡੇ ਮੋਟੇ ਥਣ, ਏਡੀ ਏਡੀ ਝੋਟੀ ਚੋਣ ਮੋਟੀ ਹੈ।
ਕਿਆ ਬਾਤ ਆ, ਜਿਉਂਦੀ ਰਵੇ, ਬੜੀ ਸ਼ਾਨਦਾਰ ਕੱਟੀ ਆ ਸੱਜਣੋ। ਵੇਖੋ, ਹੈ ਨਾ ਕੋਈ ਗੱਲਬਾਤ ਐਂਡ ਐਵੇਂ ਨਹੀਂ ਇੱਕ 11 ਕਿਹਾ, ਕੋਈ ਗੱਲ ਖਾਸ ਆ।
ਸੰਧੂ ਸਾਹਿਬ, 10 ਕਿਲੋ ਬੋਲਾ ਝੋਟੀ ਮੈਂ ਖਲੀ ਵਿਖਾ ਦਈਏ, ਵੀਰ ਮਾੜੀ ਗੱਲ ਕਰਕੇ ਕੱਚੀ ਪੱਕੀ ਜੀ, ਤੇ 4 ਦਿਨਾਂ ਦੀ ਇਹ ਸੂਈ ਮੈਂ 10 ਕਿਲੋ ਬੋਲਾ, ਹਾਂ, ਬੋਲਾ ਖੁੱਲਾ ਡੁੱਲਾ ਚੋ ਕੇ ਦਿਆਂਗੇ ਦੋ ਟੇ।
ਓਕੇ, ਠੀਕ ਆ। 4 ਦਿਨਾਂ ਦੀ ਸੂਈ, 10 ਕਿਲੋ। ਓਕੇ।
ਹਾਂਜੀ, ਬੱਚਾ ਕੱਟਾ ਮਗਰੇ ਦੇ।
ਬੱਚਾ ਕੱਟਾ ਕੱਟੀ? ਕੱਟਾ।
ਹਾਂਜੀ
ਰੇਟ ਦੱਸੀਏ ਰਹਿਣ ਦੀਏ?
ਹਾਂ, ਦੱਸ ਦਈਏ, ਕੋਈ ਗੱਲ ਨਹੀਂ, ਜੇ ਲੈ ਜਾਣਗੇ ਉਹ ਵੀ ਠੀਕ, ਨਾਲ ਜਾਣਗੇ। 95,000 ਰੁਪਇਆ ਆਪਾਂ ਲੈਣਾ ਹੈ ਇਹਦਾ।
90 ਤੇ 5 95,000।
ਹਾਂ, 10 ਕਿਲੋ ਕੰਡੇ ਤੇ ਲਾ ਕੇ ਦੇਣਾ, ਕਹਿਣ ਵਾਲਾ ਨਹੀਂ।
10 ਕਿਲੋ ਕੰਡੇ ਤੇ ਲਾ ਦੇਣਾ।
ਹਾਂ, ਸੂਆ ਦੂਜਾ।
ਸੂਆ ਦੂਜਾ। ਕੱਚੀ ਪੱਕੀ ਗੱਲ ਹੋ ਗਈ, ਜੇ ਨਾ ਹੋਈ ਤੇ ਪੁੱਛ ਸਕਦਾ ਅਗਲਾ, ਹਨਾ?
ਹਾਂ, ਕੱਚੀ ਪੱਕੀ ਤੁਹਾਡੇ ਕੋਲ ਹੀ ਖੜੇ ਆ। ਹਾਂ, ਪੁੱਛ ਸਕਦਾ, ਠੀਕ ਹੈ ਜੀ। ਹਾਂ, ਅੱਗੇ ਨੀਲੀ ਰਾਵੀ ਦੀ ਆ ਗਈ।
ਓਕੇ, ਕਿਆ ਬਾਤ ਆ।
ਵਿਖਾਲੇ ਵਾਲਾ 11 12 ਤੇ 10 9.5 10 ਕਿਲੋ ਚੋਣ ਵਾਲਾ ਥਣ ਤੁਹਾਨੂੰ ਵਿਖਾਓ ਇਹਦੇ ਮਾੜੇ ਮਾੜੀ ਧੱਕ ਗਾਂ ਰੱਖਦੀ ਭਾ ਇਹਦਾ 5 ਮਿੰਟਾਂ 'ਚ ਗੱਡੀ ਚੜ੍ਹਨੀ ਏ, ਇਹੋ ਜਿਹਾ ਭਾ ਇਹਦਾ।
ਤਾਂ ਕੋਈ ਨਹੀਂ, ਢਾਹ ਦਿੰਨੇ ਇਹਦੀ। ਓਕੇ, ਤੇ ਮਗਰ ਇਹਦੇ
ਮਗਰ ਇਹਦੀ ਕੱਟਾ ਉਹ ਨੀਲੀ ਰਾਵੀ ਦਾ।
ਨੀਲੀ ਦਾ ਬੈਠਾ ਉਹ ਖੜਾ।
ਹਾਂਜੀ ਹਾਂਜੀ,
ਓਕੇ, ਦੁੱਧ
ਦੁੱਧ ਸੰਧੂ ਸਾਹਿਬ 10 ਹੀ ਹੋਊਗਾ, 9.5 ਦੀ ਗਰੰਟੀ ਫੁੱਲ ਹੋਊਗੀ।
ਦੁੱਧ 10 ਕਿਲੋ ਆ ਤੇ 9.5 ਕਿਲੋ 9 ਕਿਲੋ ਮੰਨ ਲਿਓ। ਆਹ ਕੱਟਾ ਖੜਾ ਇਹਦਾ ਸਾਹਮਣੇ। ਵੇਖ ਘੱਟ ਵੀਰ ਨੇ ਜਿਵੇਂ ਤੁਹਾਨੂੰ ਦੱਸਿਆ, ਬੇਮਰੂਹੀ ਜੀ ਬੇਸ਼ੱਕ ਗਾਂਹ ਨੂੰ, ਪਰ ਭਾ ਜਾਇਜ਼ ਦੁੱਧ ਤੇ ਲਾਉਣ ਨੂੰ ਮੈਂ ਕੋਈ ਮਾੜੀ ਨਹੀਂ। ਦੇਖੋ ਤੇ ਸ਼ਾਹ ਇਹ 10 11 ਕਿਲੋ ਦਾ ਦੀ ਜਾਊਗਾ ਦੁੱਧ।
ਸੰਧੂ ਸਾਹਿਬ, ਆਰਾਮ ਨਾਲ, ਆਰਾਮ ਨਾਲ ਇਹਨਾਂ ਦੇਣਾ ਦੁੱਧ ਨੇ। ਜੇ ਲੈਣੀ ਤੇ ਕਿਸੇ ਨੇ 9.5 ਤੇ ਵੀ ਲੈ ਲੈਣੀ, ਨਹੀਂ ਲੈਣੀ ਤੇ 12 ਤੇ ਵੀ ਨਹੀਂ ਲੈਣੀ।
12 ਤੇ ਬਣੀ ਲੈਣੀ ਮੈਂ ਭਰਾ।
ਹਾਂ,
ਚਾਹੀ ਯਾਰ ਗੱਲਾਂ ਤੋਂ ਹੀ ਪਤਾ ਲੱਗ ਜਾਂਦਾ ਏਡੇ ਜਿਹੜੇ ਉਹਦਾ। ਚਲੋ ਠੀਕ ਆ ਗੱਲ ਤੇਰੀ ਤੇ ਨਾ, ਪਰ ਜਿਹੜੇ ਭੈਣ ਭਰਾ ਭੱਜੇ ਆਉਂਦੇ ਆ ਨਾ ਲੈਣ, ਉਹਨਾਂ ਨੂੰ ਆਪਾਂ ਦੀਦਾ ਵੀ ਆਉਂਦਾ।
ਹਾਂਜੀ ਹਾਂਜੀ, ਆਉਂਦਾ ਬਸ ਸਹੀ ਗੱਲ।
ਇਸ ਕਰ ਆਪਾਂ ਤੀਜੇ ਚੌਥੇ ਦਿਨ ਵੀਡੀਓ ਪਾਤੀ, ਚੰਗੇ ਚੰਗੇ ਪਸ਼ੂ ਵੇਚੇ ਤੇ ਤਾਂ ਹੀ ਆ।
ਹੁਣ ਹਾਂ ਚੰਗੀ, ਪਿਛਲੀ ਵਾਰੀ ਮਾਲ ਵੇਚ ਗਿਆ ਪੰਜ ਛੇ ਡੰਗਰ, ਬਸ ਥੋੜੇ ਵੀਰ ਪਾਣੀ ਤੋਂ ਡਰੀ ਜਾਂਦੇ, ਪਾਣੀ ਦਾ ਰੁਝਾਨ ਬੜਾ ਸੀ ਸੰਧੂ ਸਾਹਿਬ।
ਹਾਂ, ਨਹੀਂ ਪਿਆ ਫਰਕ ਪਾਣੀ ਦਾ, ਕਿਉਂਕਿ ਉਧਰ ਧਿਆਨ ਹੋ।
ਹਾਂ, ਚਲੋ ਫਰਕ ਪਿਆ, ਪਾਣੀ ਨੁਕਸਾਨ ਬੜਾ ਆ। ਚਲੋ ਮਹਾਰਾਜ ਕਿਰਪਾ ਕਰੇ ਉਹਨਾਂ ਦੇ ਵੀ।
ਹਾਂ, ਮਹਾਰਾਜ ਸੱਚੇ ਪਾਤਸ਼ਾਹ ਸਾਰੇ ਭੈਣਾਂ ਭਰਾਵਾਂ ਨਾਲ ਹੀ ਆ।
ਹਾਂ, ਬਹੁਤ ਨੁਕਸਾਨ ਹੋ ਗਿਆ। ਹਾਂ, ਸਾਰੇ ਆਪਣੇ ਭਰਾ ਜੇ ਉਹ ਬਚਣਗੇ ਤਾਂ ਆਪਾਂ ਬਚਾਂਗੇ।
ਬਿਲਕੁਲ।
ਠੀਕ ਹੈ।
ਕੀ ਕਰ ਦਈਏ ਇਹਦਾ?
ਮੁੱਲ ਸੰਧੂ ਸਾਹਿਬ 90 ਕਰਾ ਲਓ, 85 ਕਰਾ ਲਓ, 82,000 ਰੁਪਇਆ ਲੈਣਾ, ਛੋੜ ਛਾੜ ਕਰ ਦਿਆਂਗੇ, ਜਾਇਜ਼ ਜੀ।
80 ਤੇ 2 82,000 ਰੁਪਈਆ ਲੈਣਾ।
ਹਾਂ, ਵਿਆਹ ਲੈਣਾ, ਹਾਂ ਬਸ।
ਨਹੀਂ ਕੀ ਮਾੜੀ ਆ ਕਿਸੇ ਨੂੰ, ਸੱਜਰ ਮੈਂ
ਹਾਂ, 10 ਕਿਲੋ ਹੋਊਗਾ, 9.5 ਚ ਹੋ ਕੇ ਜਿਹੜਾ ਮਰਜ਼ੀ ਲੈ ਜਾ।
ਤੇ ਚੋਣ ਦਾ ਫਿਰ ਦੁਨੀਆ ਤੋਂ ਨਿਆਰਾ।
ਜਿੱਡਾ ਜਿੱਡਾ ਮੋਟਾ ਥਣ, ਏਡੀ ਏਡੀ ਮੋਟੀ ਚਵਾਈ ਮੈਣ ਲੱਗੀ।
ਵੇਖੋ ਹੈ ਨਾ ਕੀ ਗੱਲਬਾਤ ਹੈ ਯਾਰ। ਕਿਆ ਬਾਤ, ਵੇਖੋ ਥਣ ਲੱਗੇ ਕਰਮਾਂ ਵਾਲੀ ਦਾ। ਤੇ ਰੇਟ ਕੀ ਕਰਦਾ ਵੀਰ ਮੇਰਾ ਤੁਰਕਣਾ ਵਾਲਾ 82,000। ਆਜੋ ਮੇਰਾ ਕੈਮਰੇ ਤੇ ਵੀਰ ਆ ਜੀ। ਇੱਕ ਵਾਰੀ ਫੇਰ ਸਿੱਧੀਆਂ ਪੁੱਠੀਆਂ ਕਰਕੇ ਵਿਖਾ ਦਈਏ ਝੋਟੀਆਂ ਵੀ ਕਮੀ ਪੇਸ਼ੀ ਨਾ ਰਹਿ ਜੇ। ਕੋਸ਼ਿਸ਼ ਹੁੰਦੀ ਆ ਹਰ ਪਾਸਿਓਂ ਵਿਖਾਉਣ ਦੀ, ਜੇ ਕੋਈ ਕਮੀ ਪੇਸ਼ੀ ਰਹਿ ਜਾਂਦੀ ਆ ਉਹਨਾਂ ਦੇ ਦਿਲੋਂ ਸਤਿਕਾਰਯੋਗ ਭਰਾਵਾਂ ਤੋਂ ਮਾਫੀ ਵੀ ਮੰਗ ਲਈਦੀ, ਏਡੀ ਨਹੀਂ ਗੱਲ ਕੋਈ। ਵੇਖੋ,
ਸੰਧੂ ਸਾਹਿਬ, ਜਿੱਥੇ ਆਪਾਂ ਗਲਤ ਹੋਵਾਂਗੇ ਵੀਰ ਦੱਸਣ, ਆਪਾਂ ਇਹ ਕੋਈ ਅੱਜ ਵੀਡੀਓ ਪਾ ਕੇ ਭਲਕੇ ਹਟ ਨਹੀਂ ਜਾਣਾ।
ਹਾਂ
ਜਿੱਥੇ ਗਲਤ ਹੋਵਾਂਗੇ ਤੁਹਾਨੂੰ ਫੋਨ ਲਾ ਸਕਦੇ ਵੀ।
ਬਿਲਕੁਲ ਬਿਲਕੁਲ, ਸਿੱਖਦਾ ਹੀ ਰਹਿੰਦਾ ਬੰਦਾ, ਕਿਹੜਾ ਯਾਰ ਸਾਰਾ ਕੁਝ ਸਿੱਖ ਕੇ ਆਇਆ।
ਹਾਂ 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 ਹਾਂ, ਸਾਰਾ ਕੁਝ।
ਤੇ ਬਾਕੀ ਕੋਹੇਨੂਰ ਵਾਲੀ ਕੋਹੇਨੂਰ ਵਾਲੀ ਝੋਟੀ ਆ ਹਨਾ।
ਹਾਂਜੀ, ਜਿਹੜੀ ਜੇ ਅੱਠਾਂ ਦੀ ਵੀਡੀਓ ਪਾਈ, ਜਿਹੜੀ ਦਾ ਪਤਾ ਉਹਦਾ ਹੀ ਕਿਹਾ, ਸਾਰੀਆਂ ਦਾ ਨਹੀਂ ਕਹਿਤਾ ਆਪਾਂ।
ਨਹੀਂ ਖੜੀ ਵੀ ਦੱਸਦੀ ਆ, ਖੜਾਵਾ ਹੀ ਨਹੀਂ ਰਲਦਾ।
ਹਾਂ ਠੀਕ ਆ, ਹਾਂ, ਖੜਾਵਾ ਨਹੀਂ, ਉਹਦੀ ਸ਼ਾਨ ਬਾਨ ਨਹੀਂ ਰਲਦੀ ਇਹਨਾਂ ਨਾਲ।
ਨਹੀਂ ਰਲਦੀ, ਨਹੀਂ ਰਲਦੀ, ਨਹੀਂ ਰਲਦੀ। ਉਹ ਇੱਕ ਬੱਤੀ ਦੀ ਕਹੀ ਆਪਾਂ ਤੇ ਠੀਕ ਆ,
ਹਾਂਜੀ ਹਾਂ, ਬਾਕੀ ਮਾਨਤਾਨ ਕਰ ਦਿਆਂਗੇ। ਦੁੱਧ 12 ਕਿਲੋ ਚੋਣ ਵਾਲਾ, ਜੇ ਝੂਠ ਵਾਲਾ ਫਿਰ 15।
ਠੀਕ ਆ।
ਠੀਕ ਹੈ ਜੀ।
ਮੀਣੀ ਮੀਣੀ ਆ।
ਮੀਣੀ ਤੇ ਫਿਰ ਮੀਣੀ ਹੈ, ਤੁਹਾਨੂੰ ਪਤਾ ਹੀ ਹੈ।
ਤੇ ਇਹਦਾ ਵੀ ਇੱਕ ਨੰਬਰ ਵਾਲੀ ਦਾ ਤੇ ਲਾਸਟ ਵਾਲੀ ਦੇ ਰੇਟ ਜਮਾਂ ਹੀ ਜਾਇਜ਼।
ਬਿਲਕੁਲ ਜਾਇਜ਼ ਮਿੰਟ 'ਚ।
ਇਹਦਾ ਕਿੰਨਾ ਕਹਦਾ? 2 ਘੱਟ 80, 78,000 ਦੀ।
ਹਾਂ, ਦੋ ਘੱਟ ਸੀ, ਮਾਨਤਾਨ ਕਰ, ਹਾਂ ਮਾਨਤਾਨ ਕਰ ਦਿਆਂਗੇ ਵਿੱਚੋਂ।
ਮਾਨਤਾਨ ਵੀ ਅਜੇ ਕਰਾਂਗੇ, ਚਾਹ ਪਾਣੀ ਪਿਆਵਾਂਗੇ।
ਹਾਂ ਵੀਰ ਪਿਆਵਾਂਗੇ ਪਿਆਵਾਂਗੇ। ਜਿਹੜਾ ਵੀਰ ਵੀਡੀਓ ਵੇਖ ਕੇ ਆਉਂਦਾ, ਮਾਨ ਨਾਲ ਅਗਲਾ ਫੋਨ ਕਰਦਾ ਨਾ, ਆਪਾਂ ਮੋੜੀ ਦਾ ਨਹੀਂ ਤੇ ਪੂਰੀ ਇੱਜ਼ਤ ਕਰੀਦੀ।
ਹਾਂ, ਉਹਦੀ ਇੱਜ਼ਤ ਕਰਦੇ ਆਂ ਆਪਾਂ
ਬਾਕੀ ਜਿੰਨੇ ਸਵਾਦ ਲੈਣਾ ਉਹਨੂੰ ਆਪਾਂ ਬੂਹੇ ਅੱਗੇ ਮੋੜ ਦਈਦਾ।
ਬਿਲਕੁਲ।
ਠੀਕ ਹੈ ਜੀ। ਹਾਂ, ਭਾਵੇਂ ਘਰੇ 10 ਵੱਜੀਆਂ ਹੋਣ।
ਧੰਨਵਾਦ ਆ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ ਜਿਉਂਦੇ ਵਸਦੇ ਰਹੋ।
ਹਾਂ।
ਆਜੋ ਤੁਹਾਨੂੰ ਸ਼ਾਰਟ ਵੀਡੀਓ ਵਿਖਾਈਏ ਟੌਪ ਦੇ ਪਸ਼ੂ।